ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਵੱਲੋਂ ਸ਼ੁਰੂ ਕੀਤਾ ਗਿਆ ਨੇਕ ਉਪਰਾਲਾ। ਜੰਗ ਦੇ ਮਾਹੌਲ ਵਿੱਚ ਰਮਿੰਦਰ ਸਿੰਘ ਆਂਵਲਾ ਬਣੇ ਲੋਕਾਂ ਲਈ ਮਸੀਹਾ। ਸਰਹੱਦੀ ਏਰੀਏ ਦੇ ਵਿੱਚ ਜੰਗ ਦੇ ਮਾਹੌਲ ਨੂੰ ਵੇਖਦਿਆਂ ਹੋਇਆਂ ਰਮਿੰਦਰ ਸਿੰਘ ਆਂਵਲਾ ਵੱਲੋਂ ਐਂਬੂਲੈਂਸ ਦੀ ਸੇਵਾ ਸ਼ੁਰੂ ਕੀਤੀ ਗਈ। ਜਾਣਕਾਰੀ ਮੁਤਾਬਕ ਫਿਰੋਜ਼ਪੁਰ ਰੋਡ ਤੇ ਗੁਰਦੁਆਰਾ ਸ੍ਰੀ ਪ੍ਰਗਟ ਸਾਹਿਬ ਦੇ ਬਾਹਰ ਦੋ ਐਂਬੂਲੈਂਸ ਪੱਕੀਆਂ ਤਾਇਨਾਤ ਕੀਤੀਆਂ ਗਈਆਂ, ਜਿਸ ਵਿੱਚ ਸਾਬਕਾ ਵਿਧਾਇਕ ਰਵਿੰਦਰ ਆਂਵਲਾ ਨੇ ਦੱਸਿਆ ਕਿ ਜੇਕਰ ਕਿਸੇ ਨੂੰ ਐਂਬੂਲੈਂਸ ਦੀ ਜ਼ਰੂਰਤ ਪੈਂਦੀ ਹੈ ਤਾਂ ਉਸ ਤੋਂ ਕੋਈ ਵੀ ਖਰਚਾ ਨਹੀਂ ਲਿਆ ਜਾਏਗਾ।
ਜਿਹੜੀ ਕੱਲ੍ਹ ਦੀ ਸ਼ਾਂਤੀ ਤਾਂ ਹੋਈ ਹੈ, ਪਰ ਤੁਹਾਨੂੰ ਸਾਰਿਆਂ ਨੂੰ, ਆਪਾਂ ਨੂੰ ਵੀ ਪਤਾ ਹੈ ਕਿ ਪਾਕਿਸਤਾਨ ਦਾ ਕੋਈ ਦੀਨ ਮਜ਼ਹਬ ਨਹੀਂ ਹੈ। ਉਹਨੇ ਪਿੱਠ ਤੇ ਵਾਰ ਕਰਨਾ ਹੀ ਹੁੰਦਾ। ਸਾਨੂੰ ਇਹਤਿਆਤ ਵੀ ਵਰਤਣਾ ਚਾਹੀਦਾ। ਅਸੀਂ ਗੁਰਦੁਆਰਾ ਸਾਹਿਬ ਪ੍ਰਗਟ ਸਾਹਿਬ ਵਿਖੇ ਆਹ ਦੋ ਐਂਬੂਲੈਂਸ ਇੱਥੇ ਖੜੀਆਂ ਕਰਨ ਲੱਗੇ। ਬਾਈ ਚਾਂਸ ਕਿਤੇ ਨਾ ਜੇ ਕਿਤੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਇਮੀਡੀਏਟਲੀ ਉਹ ਸਾਨੂੰ ਕਾਲ ਕਰਨ, ਅਸੀਂ ਇੱਥੋਂ ਐਂਬੂਲੈਂਸ ਭੇਜ ਸਕੀਏ ਤੇ ਜੇ ਕਿਸੇ ਨੂੰ ਲੋੜ ਹੋਊ ਤੇ ਉਹਨੂੰ ਅਸੀਂ ਉਹਦੀ ਜਿਹੜੀ ਹਸਪੀਟਲ ਨੇ ਜਾਂ ਕਿਤੇ ਵੀ ਜਾਣਾ ਹੋਏ, ਅਸੀਂ ਉੱਥੇ ਭੇਜ ਸਕੀਏ। ਅਸੀਂ ਇੱਕ ਫੋਨ ਨੰਬਰ ਵੀ ਵਿੱਚ ਰੱਖਿਆ।
Toll free number.
Toll free number ਵਿੱਚ ਰੱਖਿਆ ਹੈ। ਤੁਹਾਨੂੰ ਹੁਣੇ ਅਸੀਂ ਦਿਖਾ ਵੀ ਦਿੰਦੇ ਹਾਂ। ਉਹਦਾ ਨੰਬਰ ਹੈਗਾ
9151।
99149 38000।
38000।
ਜੀ।
99149 38000, 9914938000 ਉਹਦਾ ਨੰਬਰ ਹੈ। ਜਦੋਂ ਮਰਜ਼ੀ ਕਾਲ ਕਰੋ, ਫ੍ਰੀ ਸੇਵਾ ਹੈ। ਗੁਰਦੁਆਰਾ ਸਾਹਿਬ ਵਿਖੇ ਐਂਬੂਲੈਂਸ ਖੜੀਆਂ ਹੋਣਗੀਆਂ ਤੇ ਇੱਥੇ ਸਰਦਾਰ ਬੂਟਾ ਸਿੰਘ ਜੀ ਸਾਡੇ ਕੋਲ ਨੇ, ਇਹ ਇੱਥੇ ਹੋਣਗੇ, ਡਰਾਈਵਰ ਵੀ ਹੋਣਗੇ ਵਿੱਚ, ਡਾਕਟਰ ਵੀ ਹੋਣਗੇ, ਦਵਾਈਆਂ ਵੀ ਹੋਣਗੀਆਂ ਤੇ ਉੱਥੇ ਪਹੁੰਚੋ।
ਜਿਵੇਂ ਸਰ ਤੁਹਾਡੀਆਂ ਪਹਿਲਾਂ ਵੀ ਕਾਫੀ ਐਂਬੂਲੈਂਸਾਂ ਚੱਲ ਰਹੀਆਂ ਨੇ, ਉਹਨਾਂ ਨੂੰ ਮਿਲਾ ਕੇ ਟੋਟਲ ਗਿਣਤੀ ਕਿੰਨੀ ਹੋ ਗਈ ਹੈ?
ਦੇਖੋ, ਇਸ ਵੇਲੇ ਅਸੀਂ ਤਿੰਨ ਤੋਂ ਚਾਰ ਐਂਬੂਲੈਂਸਸ ਅਸੀਂ ਚਲਾ ਰਹੇ ਹਾਂ ਔਰ ਜੇ ਕਿਤੇ ਲੋੜ ਕਿਸੇ ਵੀ ਤਰ੍ਹਾਂ ਦੀ ਹੁੰਦੀ ਹੈ ਤੇ ਅਸੀਂ ਹੋਰ ਕਿਰਾਏ ਤੇ ਕਰਕੇ ਵੀ ਅਸੀਂ ਸਿੱਧੇ ਮਰੀਜ਼ਾਂ ਨੂੰ ਫ੍ਰੀ ਸੇਵਾ
ਐਮਐਲਏ ਸਾਹਿਬ, ਜਿੱਦਾਂ ਇਹ ਐਂਬੂਲੈਂਸ ਹੈਗੀ ਹੈ, ਜਿੱਦਾਂ 108 ਵਾਲੀ ਐਂਬੂਲੈਂਸ ਦੇ ਵਿੱਚ ਸਾਰਾ ਸਮਾਨ ਉਪਲਬਧ ਰਹਿੰਦਾ, ਕੋਈ ਹਾਦਸਾ ਹੁੰਦਾ ਜਾਂ ਕੁਝ ਹੁੰਦਾ, ਡਾਕਟਰਾਂ ਦੀ ਟੀਮ ਵੀ ਨਾਲ ਉਪਲਬਧ ਰਹੂਗੀ ਜਿਹੜਾ ਲੋਕਾਂ ਦਾ ਫਸਟ ਏਡ?
ਬਿਲਕੁਲ, ਇਹਦੇ ਵਿੱਚ ਵੈਂਟੀਲੇਟਰਸ ਵਾਲੀ ਸਹੂਲਤ ਵੀ ਹੈ, ਡਾਕਟਰ ਵੀ ਵਿੱਚ ਹੋਣਗੇ, ਦਵਾਈਆਂ ਵੀ ਅਸੀਂ ਵਿੱਚ ਦਿੰਦੇ ਆ ਔਰ ਕੋਈ ਡੀਜ਼ਲ ਦਾ ਕੋਈ ਖਰਚਾ ਨਹੀਂ, ਕੋਈ ਡਾਕਟਰ ਦਾ ਖਰਚਾ ਨਹੀਂ, ਚਾਹੇ ਉਹਨਾਂ ਨੇ ਦਿੱਲੀ ਜਾਣਾ ਹੋਏ ਜਾਂ ਚੰਡੀਗੜ੍ਹ ਜਾਣਾ ਹੋਏ। ਪਰ ਕੁਝ ਦਿਨ ਅਸੀਂ ਖਾਸ ਇਹ ਜਿਹੜੀਆਂ ਦੋ ਐਂਬੂਲੈਂਸਸ ਨੇ, ਅਸੀਂ ਰਿਜ਼ਰਵ ਕਰਨ ਲੱਗੇ ਆ, ਇਹ ਜੰਗ ਦੇ ਮਾਹੌਲ ਨੂੰ ਦੇਖਦੇ ਹੋਏ ਕਿ ਇੱਥੇ ਰਿਜ਼ਰਵ ਰਹਿਣ।
ਐਮਐਲਏ ਸਾਹਿਬ, ਅੱਜ ਜਿਹੜੀਆਂ ਹੈਗੀਆਂ, ਜਿੱਥੇ ਜੰਗ ਦੇ ਹਾਲਾਤ ਹੈਗੇ, ਫਾਇਰ ਬ੍ਰਿਗੇਡ ਨਹੀਂ ਹੈ ਗੁਰੂ ਸਾਹਿਬ, ਬੜੀ ਚਰਚਾ ਰਹਿੰਦੀ ਹੈ। ਫਿਰੋਜ਼ਪੁਰ ਨੂੰ ਕੱਲ੍ਹ ਇੱਕ ਫਿਰ ਫਾਇਰ ਬ੍ਰਿਗੇਡ ਮਿਲੀ। ਸਾਡੇ ਹਲਕਿਆਂ ਨਾਲ ਇਹ ਸਰਕਾਰਾਂ ਕੀ ਕਰ ਰਹੀਆਂ?
ਦੇਖੋ, ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਔਰ ਕਰਾਂਗੇ ਫਾਇਰ ਬ੍ਰਿਗੇਡ ਦੀ, ਪਰ ਮੇਰਾ ਤੁਹਾਡਾ ਵਾਅਦਾ ਹੈ, ਅਗਲੇ 2-3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇੱਕ ਐਂਬੂਲੈਂਸ ਪੱਕੀ ਇਸ ਗੁਰਦੁਆਰਾ ਸਾਹਿਬ ਵਿਖੇ ਪ੍ਰਗਟ ਸਾਹਿਬ ਵਿਖੇ ਜਾਂ ਗੋਲੂ ਵਿਖੇ ਅਸੀਂ ਇੱਕ ਫਾਇਰ ਬ੍ਰਿਗੇਡ ਅਸੀਂ ਖੜ੍ਹੀ ਕਰਨ ਜਾ ਰਹੇ ਹਾਂ, ਲੈ ਕੇ ਆਵਾਂਗੇ, ਚਾਹੇ ਅਸੀਂ ਆਪਦੇ ਕੋਲੋਂ ਸਾਰੀ ਟੀਮ ਅਸੀਂ ਲੈ ਕੇ ਆਏ। ਇਹ ਤੁਹਾਡਾ ਮੇਰਾ ਸਾਰੇ ਇਲਾਕੇ ਨੂੰ ਅਗਲੇ ਝੋਨੇ ਤੋਂ ਪਹਿਲਾਂ ਤੇ ਕਣਕ ਤੋਂ ਪਹਿਲਾਂ ਐਂਬੂਲੈਂਸ ਖੜ੍ਹੀ ਹੋ।
ਐਮਐਲਏ ਸਾਹਿਬ, ਜਿੱਦਾਂ
ਜਿਹੜਾ ਫਾਇਰ ਬ੍ਰਿਗੇਡ ਆ, ਉਹ ਖੜ੍ਹੀ ਹੋ।
ਜਿੱਦਾਂ ਹੁਣ ਹਾਲਾਤ ਬਣੇ ਹੋਏ ਆ, ਸਰਹੱਦੀ ਏਰੀਆ ਦੇ ਵਿੱਚ ਬਣੇ ਹੋਏ ਆ, ਆਵਾਮ ਨੂੰ, ਲੋਕਾਂ ਨੂੰ ਕੀ ਅਪੀਲ ਹੈਗੀ ਆ, ਕੀ ਸੰਦੇਸ਼ ਹੈ?
ਦੇਖੋ, ਅੱਜ ਮੈਂ ਸਾਰਾ ਜਲਾਲਾਬਾਦ ਦਾ ਬਾਰਡਰ ਤੇ ਸਾਰੇ ਗੁਰੂ ਸਾਹਿਬ ਦੇ ਬਾਰਡਰ ਤੇ ਗਿਆ, ਸਾਰਿਆਂ ਨੂੰ ਮਿਲਿਆ। ਕੋਈ ਕਿਸੇ ਦੇ ਮਨ ਦੇ ਵਿੱਚ ਕੋਈ ਡਰ, ਕੋਈ ਸ਼ੰਕਾ ਨਹੀਂ। ਲੋਕ ਸਾਰੇ ਹਿੰਦੁਸਤਾਨ ਨਾਲ ਔਰ ਆਪਣੀ ਫੌਜ ਦੇ ਨਾਲ ਡਟ ਕੇ ਖੜ੍ਹੇ। ਕਿਸੇ ਕਿਸਮ ਦਾ ਕੋਈ ਡਰ ਨਹੀਂ ਗਾ ਉਹਨਾਂ ਨੂੰ ਔਰ ਕੋਈ ਘਬਰਾਹਟ ਨਹੀਂ ਗੀ। ਸਾਰੇ ਪੂਰੇ ਹੌਸਲੇ ਨਾਲ ਹੈ, ਕੋਈ ਘਬਰਾਹਟ ਨਹੀਂ ਗੀ ਔਰ ਸਾਨੂੰ ਪੂਰਾ ਯਕੀਨ ਹੈ ਕਿ ਪਾਕਿਸਤਾਨ ਕੋਈ ਇਹੋ ਜਿਹੀ ਹਰਕਤ ਨਹੀਂ ਕਰਦਾ, ਜੇ ਕਰੂਗਾ ਤੇ ਮੂੰਹ ਦੀ ਖਾਊ।
ਸਰ, ਮੈਡੀਕਲ ਸਟਾਫ ਦੇ ਵਿੱਚ ਕਿਹੜੇ ਕਿਹੜੇ ਇੱਥੇ ਮਤਲਬ ਸਟਾਫ ਹੈਗੇ ਨੇ ਤੁਹਾਡੀ ਐਂਬੂਲੈਂਸ ਵਿੱਚ?
ਦੇਖੋ, ਜਿਹੜੇ ਫਸਟ ਏਡ ਵਾਲੇ ਐਂਬੂਲੈਂਸ ਆਪ ਜਿਹੜੇ
ਕੋਈ ਮੈਡੀਕਲ ਅਫਸਰ ਵੀ ਹੈਗੇ ਨੇ?
ਮੈਡੀਕਲ ਅਫਸਰ ਵੀ ਹੈ, ਜਿਹੜੇ ਵੈਂਟੀਲੇਟਰ ਚਲਾ ਸਕਦੇ।
ਓਟੀ ਵਾਲੇ ਅਸਿਸਟੈਂਟ।
ਜਿਹੜੇ ਵੈਂਟੀਲੇਟਰ ਚਲਾ ਸਕਦੇ, ਫਸਟ ਏਡ ਦੇ ਸਕਦੇ, ਜਿਹੜੀ ਦਵਾਈ ਔਰ ਸਾਰਾ ਕੁਝ ਕਰ ਸਕਦੇ, ਉਹ ਸਾਰੇ ਡਾਕਟਰ।